ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਬਾਰੇ ਜਾਣਕਾਰੀ ਲਵਾਂਗੇ ਕਿ ਇਹਨਾਂ ਦਾ ਉਚਾਰਨ, ਜੋ ਸ਼ੁੱਧ ਉਚਾਰਨ ਹੈ, ਉਹ ਕਿਵੇਂ ਕਰਨਾ ਹੈ। ਜਿਵੇਂ ਅਸੀਂ ਪਿਛਲੀ ਵੀਡੀਓ ਦੇ ਵਿੱਚ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕੀਤਾ ਸੀ। ਸੋ ਅਨੰਦ ਸਾਹਿਬ ਜੀ ਦੇ ਜੋ ਅਗਲੇ ਸ਼ਬਦ ਨੇ ਕੁਝ ਹੋਰ, ਜਿਨ੍ਹਾਂ ਨੂੰ ਉਚਾਰਨ ਕਰਨ ਲੱਗੇ ਸੰਗਤਾਂ ਜ਼ਿਆਦਾਤਰ ਗਲਤ ਹੀ ਉਚਾਰਨ ਕਰਦੀਆਂ ਨੇ, ਉਹਨਾਂ ਸ਼ਬਦਾਂ ਬਾਰੇ ਵੀ ਜਾਣਕਾਰੀ ਲਵਾਂਗੇ। ਅਨੰਦ ਸਾਹਿਬ ਜੀ ਦੀਆਂ ਜਿੰਨੀਆਂ ਸੰਪੂਰਨ ਪੌੜੀਆਂ ਨੇ, ਉਹਨਾਂ ਵਿੱਚੋਂ ਅਸੀਂ ਪਿਛਲੀਆਂ ਵੀਡੀਓ ਦੇ ਵਿੱਚ ਕੁਝ ਸ਼ਬਦਾਂ ਦਾ ਸ਼ੁੱਧ ਉਚਾਰਨ ਕਰਨਾ ਸਿੱਖਿਆ ਸੀ। ਬਾਕੀ ਦੇ ਜੋ ਸ਼ਬਦ ਨੇ, ਉਹਨਾਂ ਦਾ ਸ਼ੁੱਧ ਉਚਾਰਨ ਆਪਾਂ ਇਸ ਵੀਡੀਓ ਦੇ ਵਿੱਚ ਸਿੱਖਾਂਗੇ। ਆਓ, ਅਨੰਦ ਸਾਹਿਬ ਜੀ ਦੀ ਬਾਣੀ ਦੇ ਜੋ ਸ਼ਬਦ ਨੇ, ਉਹਨਾਂ ਦਾ ਸ਼ੁੱਧ ਉਚਾਰਨ ਕਿਵੇਂ ਹੋਏਗਾ, ਉਸ ਬਾਰੇ ਜਾਣਕਾਰੀ ਲਈਏ। ਜਿਵੇਂ ਆਉਂਦਾ ਹੈ ਲਿਵੈ, ਲੱਲੇ ਨੂੰ ਸਿਹਾਰੀ ਲਿ, ਵਾਵੇ ਨੂੰ ਦੁਲਾਵਾਂ ਵੈ, ਲਿਵੈ, ਲਿਵੈ। ਪਰ ਇਸ ਨੂੰ ਲਿਵੈ ਹੀ ਬੋਲਣਾ, ਪਰ ਸੰਗਤਾਂ ਕਿਵੇਂ ਬੋਲਦੀਆਂ ਨੇ? ਲੀਵੇ ਬੋਲ ਦਿੰਦੀਆਂ ਨੇ, ਲੀਵੇ। ਲੱਲੇ ਨੂੰ ਬਿਹਾਰੀ ਲੀ, ਵਾਵੇ ਨੂੰ ਦੁਲਾਵਾਂ, ਵਾਵੇ ਲਾਵਾਂ ਵੇ, ਲੀਵੇ। ਲੀਵੇ ਨਹੀਂ ਬੋਲਣਾ ਹੈ, ਇਹਨੂੰ ਬੋਲਣਾ ਹੈਗਾ ਲੱਲੇ ਨੂੰ ਸਿਹਾਰੀ ਲੇ, ਲੱਲੇ ਨੂੰ ਬਿਹਾਰੀ ਹੁੰਦਾ ਲੀ, ਲੀਵੇ ਨਹੀਂ ਬੋਲਣਾ, ਲਿਵੈ। ਲੱਲੇ ਨੂੰ ਸਿਹਾਰੀ ਲੇ, ਲਿਵੈ, ਵਾਵੇ ਨੂੰ ਦੁਲਾਵਾਂ ਵੈ, ਲਿਵੈ ਬੋਲਣਾ, ਲਿਵੈ ਸ਼ੁੱਧ ਉਚਾਰਨ ਹੈ, ਲੀਵੇ ਗਲਤ ਉਚਾਰਨ ਹੋਵੇਗਾ। ਸੋ ਲੀਵੇ ਨਹੀਂ ਬੋਲਣਾ, ਲਿਵੈ ਬੋਲਣਾ, ਲਿਵੈ ਭਰ ਕੇ ਬੋਲਣਾ ਹੈ। ਸੋ ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਜ਼ਿਆਦਾਤਰ ਸੰਗਤਾਂ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ। ਪੱਪੇ ਨੂੰ ਸਿਹਾਰੀ ਪੇ, ਐੜੇ ਨੂੰ ਕੰਨਾ ਆ, ਪਿਆ, ਰਾਰੇ ਨੂੰ ਸਿਹਾਰੀ ਰੇ, ਹਾਹੇ ਨੂੰ ਹੋੜਾ ਹੋ, ਪਿਆਰੇ ਹੋ। ਇਹਦਾ ਸ਼ੁੱਧ ਉਚਾਰਨ ਹੈ ਪਿਆਰੇ ਹੋ। ਹਾਹੇ ਨੂੰ ਹੋੜਾ ਹੋ, ਪਿਆਰੇ ਹੋ। ਪਰ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਪੱਪੇ ਨੂੰ ਸਿਹਾਰੀ ਪੇ, ਐੜੇ ਨੂੰ ਕੰਨਾ ਆ, ਪਿਆਰੇ ਓ। ਪਿਆਰਿਓ ਕਰ ਦਿੰਦੀਆਂ ਨੇ ਉਚਾਰਨ, ਉਹ ਊੜੇ ਨੂੰ ਔਂਕੜ ਦੇ ਨਾਲ ਉਚਾਰਨ ਕਰ ਦਿੰਦੀਆਂ ਨੇ, ਪਿਆਰਿਓ।
ਪਿਆਰਿਓ ਉਚਾਰਨ ਬਿਲਕੁਲ ਨਹੀਂ ਕਰਨਾ, ਪਿਆਰਿਓ ਉਚਾਰਨ ਗਲਤ ਹੈ। ਇੱਥੇ ਹਾਹੇ ਨੂੰ ਹੋੜਾ ਲੱਗਿਆ ਹੋਇਆ, ਹਾਹੇ ਨੂੰ ਹੋੜਾ ਹੋ, ਪਿਆਰੇ ਹੋ ਉਚਾਰਨ ਕਰਨਾ ਹੈ, ਪਿਆਰੇ ਹੋ। ਪਰ ਇੱਥੇ ਪਿਆਰਿਓ ਸੰਗਤਾਂ ਉਚਾਰਨ ਕਰਦੀਆਂ ਨੇ, ਪਿਆਰਿਓ ਗਲਤ ਉਚਾਰਨ ਹੈ, ਊੜੇ ਨੂੰ ਔਂਕੜ ਦੇ ਨਾਲ ਉਚਾਰਨ ਨਹੀਂ ਕਰਨਾ। ਪਿਆਰਿਓ, ਜ਼ਿਆਦਾਤਰ ਸੰਗਤਾਂ ਪਿਆਰੇ ਪਿਆਰਿਓ ਬੋਲਦੀਆਂ ਨੇ ਜਦੋਂ ਬਾਣੀ ਪੜ੍ਹਦੀਆਂ ਨੇ। ਪਿਆਰਿਓ ਉਚਾਰਨ ਨਹੀਂ ਕਰਨਾ, ਪਿਆਰਿਓ ਬਹੁਤ ਹੀ ਗਲਤ ਉਚਾਰਨ ਹੈ। ਪਿਆਰੇ ਹੋ, ਪੱਪੇ ਨੂੰ ਸਿਹਾਰੀ ਪੇ, ਐੜੇ ਨੂੰ ਕੰਨਾ ਆ, ਰਾਰੇ ਸਿਹਾਰੀ ਰੇ, ਪਿਆਰੇ, ਹਾਹੇ ਨੂੰ ਹੋੜਾ ਹੋ, ਪਿਆਰੇ ਹੋ ਸ਼ੁੱਧ ਉਚਾਰਨ ਹੈ। ਅਗਲਾ ਜੋ ਸ਼ਬਦ ਹੈ, ਤਿੰਨੇ ਅੱਖਰ ਮੁਕਤੇ ਨੇ, ਅਕਥ। ਐੜਾ ਮੁਕਤਾ ਅ, ਕੱਕਾ ਮੁਕਤਾ ਕ, ਥੱਥਾ ਮੁਕਤਾ ਥ, ਅਕਥ। ਪਰ ਇਹ ਗਲਤ ਉਚਾਰਨ ਹੈ, ਇੱਥੇ ਮੁਕਤਾ ਨਹੀਂ ਬੋਲਣਾ, ਇੱਥੇ ਅਕਥ ਬੋਲਣਾ ਹੈ, ਅਕਥ, ਅਧਕ ਲਗਾ ਕੇ। ਇਹ ਅਧਕ ਲਗਾ ਕੇ ਸ਼ੁੱਧ ਉਚਾਰਨ ਹੈ, ਅਕਥ। ਅਕਥ ਸ਼ੁੱਧ ਉਚਾਰਨ ਹੈ, ਅਕਥ ਨਹੀਂ ਬੋਲਣਾ, ਅਕਥ। ਅਗਰ ਅਸੀਂ ਮੁਕਤਾ ਕਰਾਂਗੇ ਤਾਂ ਮੁਕਤਾ ਜੋ ਗਲਤ ਉਚਾਰਨ ਹੈ, ਅਕਥ ਉਚਾਰਨ ਬਿਲਕੁਲ ਨਹੀਂ ਕਰਨਾ, ਅਕਥ ਗਲਤ ਹੋਏਗਾ। ਜਾਂ ਅਕਥ ਵੀ ਜੇ ਉੱਤੇ ਅਧਕ ਵੀ ਲਗਾ ਦਈਏ ਤਾਂ ਵੀ ਅਕਥ ਨਹੀਂ ਬੋਲਣਾ, ਅਕਥ। ਐੜਾ ਕੱਕੇ ਉੱਤੇ ਅਧਕ ਥੱਥਾ, ਅਕਥ ਬੋਲਣਾ ਹੈ। ਇਹਨੂੰ ਭਰ ਕੇ ਕੱਕੇ ਉੱਤੇ ਅਧਕ ਲਗਾ ਕੇ ਇਹ ਸਹੀ ਹੈ, ਅਕਥ ਬੋਲਣਾ ਹੈ। ਅਕਥ ਜਾਂ ਅਕਥ ਮੁਕਤਾ ਇਹ ਉਚਾਰਨ ਨਹੀਂ ਕਰਨਾ। ਅਗਲਾ ਜੋ ਸ਼ਬਦ ਹੈ, ਮੰਮੇ ਉੱਤੇ ਟਿੱਪੀ, ਨੰਨੇ ਨੂੰ ਸਿਹਾਰੀ, ਐੜੇ ਨੂੰ ਦੁਲਾਮਾ, ਮੰਨਿਆ। ਪਰ ਇਸ ਦਾ ਜੋ ਸੰਗਤਾਂ ਉਚਾਰਨ ਕਰਦੀਆਂ ਨੇ ਮੰਨੀਏ, ਮੰਨੀਏ ਉਚਾਰਨ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਮੰਨੀਏ ਉਚਾਰਨ ਨਹੀਂ ਕਰਨਾ। ਮੰਮੇ ਨੂੰ ਟਿੱਪੀ ਮਨ, ਨੰਨੇ ਨੂੰ ਸਿਹਾਰੀ ਨੇ, ਐੜੇ ਨੂੰ ਦੁਲਾਮਾ ਐ, ਮੰਨਿਆ। ਮੰਨਿਆ ਉਚਾਰਨ ਕਰਨਾ, ਨਾ ਕਿ ਮੰਨੀਏ ਉਚਾਰਨ ਕਰਨਾ। ਮੰਨੀਏ ਗਲਤ ਉਚਾਰਨ ਹੋਵੇਗਾ। ਮੰਨਿਆ, ਮੰਮੇ ਨੂੰ ਟਿੱਪੀ ਮਨ, ਨੰਨੇ ਨੂੰ ਸਿਹਾਰੀ ਨੇ, ਐੜੇ ਨੂੰ ਦੁਲਾਮਾ ਐ, ਮੰਨਿਆ। ਮੰਨਿਆ ਉਚਾਰਨ ਕਰਨਾ ਹੈ, ਨਾ ਕਿ ਮੰਨੀਏ ਉਚਾਰਨ ਕਰਨਾ। ਮੰਨੀਏ ਗਲਤ ਉਚਾਰਨ ਹੋਵੇਗਾ।
ਅਗਲਾ ਜੋ ਸ਼ਬਦ ਹੈ, ਇਸ ਨੂੰ ਵੀ ਉਚਾਰਨ ਕਰਨ ਲੱਗੇ ਬਹੁਤ ਹੀ ਗਲਤ ਉਚਾਰਨ ਕਰਦੀਆਂ ਨੇ ਸੰਗਤਾਂ। ਅਗਲਾ ਜੋ ਸ਼ਬਦ ਹੈ, ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਪਾਈਆ। ਫੇਰ ਦੱਸ ਦਈਏ, ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਪਾਈਆ। ਪਰ ਇਸ ਦਾ ਸੰਗਤਾਂ ਕੀ ਉਚਾਰਨ ਕਰਦੀਆਂ ਨੇ? ਪਾਇਆ। ਇਸ ਨੂੰ ਪਾਇਆ ਉਚਾਰਨ ਕਰ ਦਿੰਦੀਆਂ ਨੇ। ਪਾਇਆ ਗਲਤ ਉਚਾਰਨ ਹੈ। ਪਾਇਆ, ਇਸ ਦਾ ਪਾਇਆ ਬਿਲਕੁਲ ਨਹੀਂ ਉਚਾਰਨ ਕਰਨਾ, ਪਾਇਆ ਗਲਤ ਉਚਾਰਨ ਹੈ। ਪਾਈਆ, ਈੜੀ ਨੂੰ ਬਿਹਾਰੀ ਈ, ਪਾਈ ਆ, ਪਾਈਆ ਉਚਾਰਨ ਕਰਨਾ, ਨਾ ਕਿ ਪਾਇਆ। ਪਾਇਆ ਗਲਤ ਉਚਾਰਨ ਹੈ, ਸਿਹਾਰੀ ਦੇ ਨਾਲ ਨਹੀਂ ਕਰਨਾ। ਇੱਥੇ ਬਿਹਾਰੀ ਲੱਗੀ ਹੈ। ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਪਾਈਆ, ਨਾ ਕਿ ਪਾਇਆ, ਗਲਤ ਉਚਾਰਨ ਹੈ। ਇੱਥੇ ਸੰਗਤਾਂ ਨੂੰ ਫਿਰ ਦੱਸ ਦਈਏ ਕਿ ਗੁਰਬਾਣੀ ਦੀ ਸੰਥਿਆ ਲੈਣੀ ਹਰ ਇੱਕ ਲਈ ਬਹੁਤ ਹੀ ਜ਼ਰੂਰੀ ਹੈ। ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਨਹੀਂ ਲਈ, ਮੁਹਾਰਨੀ ਦੀਆਂ 12 ਮਾਤਰਾਵਾਂ ਨਹੀਂ ਸਿੱਖੀਆਂ ਹੋਈਆਂ, ਉਹ ਫਿਰ ਪਾਈਆ ਦਾ ਉਚਾਰਨ ਪਾਇਆ ਹੀ ਕਰਦੇ ਨੇ, ਪਿਆਰੇ ਹੋ ਦਾ ਉਚਾਰਨ ਪਿਆਰੋ ਹੀ ਕਰਦੇ ਨੇ। ਸੋ ਇਸ ਕਰਕੇ ਗੁਰਬਾਣੀ ਦੀ ਸੰਥਿਆ ਲੈਣੀ ਹਰ ਇੱਕ ਲਈ ਬਹੁਤ ਜ਼ਰੂਰੀ ਹੈ। ਅਗਲਾ ਜੋ ਸ਼ਬਦ ਹੈ, ਕੱਕੇ ਨੂੰ ਬਿਹਾਰੀ ਕੀ, ਚੱਚੇ ਨੂੰ ਦੁਲਾਵਾਂ ਚੈ, ਕੀਚੈ। ਪਰ ਇੱਥੇ ਸੰਗਤਾਂ ਕਿਵੇਂ ਉਚਾਰਨ ਕਰਦੀਆਂ ਨੇ? ਕੀਚੇ। ਕੀਚੇ ਉਚਾਰਨ ਕਰ ਦਿੰਦੀਆਂ ਨੇ, ਲਾਵਾਂ ਲਗਾ ਦਿੰਦੀਆਂ ਨੇ ਚੱਚੇ ਨੂੰ, ਜਦ ਕਿ ਇੱਥੇ ਚੱਚੇ ਨੂੰ ਦੁਲਾਵਾਂ ਚੈ, ਕੀਚੈ। ਪਰ ਇੱਥੇ ਕੀਚੇ ਉਚਾਰਨ ਗਲਤ ਹੈ, ਕੀਚੇ ਨਹੀਂ ਕਰਨਾ। ਅਗਲਾ ਜੋ ਸ਼ਬਦ ਹੈ, ਤੱਤੇ ਨੂੰ ਦੁਲੈਂਕੜ ਤੂ, ਹਾਹੇ ਨੂੰ ਦੁਲਾਵਾਂ ਹੈ, ਤੂ ਹੈ। ਪਰ ਇਸ ਦਾ ਵੀ ਉਚਾਰਨ ਗਲਤ ਹੀ ਕਰਦੀਆਂ ਨੇ, ਇਸ ਦਾ ਉਚਾਰਨ ਕਰ ਦਿੰਦੀਆਂ ਨੇ ਤੁਹੇ, ਤੁਹੇ ਉਚਾਰਨ ਕਰ ਦਿੰਦੀਆਂ ਨੇ। ਤੁਹੇ ਉਚਾਰਨ ਨਹੀਂ ਕਰਨਾ। ਤੱਤੇ ਨੂੰ ਔਂਕੜ, ਹਾਹੇ ਨੂੰ ਲਾਵਾਂ ਲਗਾ ਦਿੰਦੀਆਂ ਨੇ, ਤੁਹੇ ਉਚਾਰਨ ਕਰ ਦਿੰਦੀਆਂ ਨੇ। ਪਰ ਇੱਥੇ ਤੱਤੇ ਨੂੰ ਦੁਲੈਂਕੜ ਤੂ, ਹਾਹੇ ਨੂੰ ਦੁਲਾਵਾਂ ਹੈ, ਤੂ ਹੈ ਉਚਾਰਨ ਕਰਨਾ, ਤੂ ਹੈ ਸਹੀ ਉਚਾਰਨ ਹੈ, ਤੋਹੇ ਉਚਾਰਨ ਗਲਤ ਹੋਵੇਗਾ। ਅਗਲਾ ਜੋ ਸ਼ਬਦ ਹੈ, ਚੱਚਾ ਮੁਕਤਾ ਚ, ਲੱਲੇ ਨੂੰ ਕੰਨਾ ਲਾ, ਚਲਾ, ਈੜੀ ਸਿਹਾਰੀ ਏ, ਚਲਾਏ, ਹਾਹੇ ਨੂੰ ਸਿਹਾਰੀ ਹੇ। ਇਸ ਦਾ ਉਚਾਰਨ ਕਰਨਾ ਹੈ ਚਲਾਏ ਹੇ।
ਚਲਾਏ ਹੇ, ਚੱਚੇ ਨੂੰ ਕੰਨਾ, ਚੱਚਾ ਮੁਕਤਾ ਚ, ਲੱਲੇ ਨੂੰ ਕੰਨਾ ਲਾ, ਈੜੀ ਸਿਹਾਰੀ ਏ, ਚਲਾਏ, ਹਾਹੇ ਸਿਹਾਰੀ ਹੇ, ਚਲਾਏ ਹੇ। ਚਲਾਏ ਹੇ ਅਗਰ ਕਰਾਂਗੇ ਉਚਾਰਨ ਤਾਂ ਸ਼ੁੱਧ ਉਚਾਰਨ ਹੋਏਗਾ। ਅਗਰ ਅਸੀਂ ਗੁਰਬਾਣੀ ਦੀ ਮੁਹਾਰਨੀ ਦੀ ਸੰਥਿਆ ਲਈ ਹੋਈ ਹੈ, ਮੁਹਾਰਨੀ ਦੀਆਂ 12 ਮਾਤਰਾਵਾਂ, ਤਾਂ ਹੀ ਅਸੀਂ ਇਹਨਾਂ ਦਾ ਸ਼ੁੱਧ ਉਚਾਰਨ ਕਰ ਸਕਦੇ ਹਾਂ। ਜਿਵੇਂ ਚਲਾਏ ਹੇ, ਚੱਚਾ ਮੁਕਤਾ ਚ, ਲੱਲੇ ਨੂੰ ਕੰਨਾ ਲਾ, ਚਲਾ, ਈੜੀ ਸਿਹਾਰੀ ਏ, ਹਾਹੇ ਸਿਹਾਰੀ ਹੇ, ਦੋਨੇ ਲਘੂ ਮਾਤਰਾ ਨੇ, ਚਲਾਏ ਹੇ। ਸੋ ਚਲਾਏ ਹੇ ਉਚਾਰਨ ਕਰਨਾ ਹੈ, ਪਰ ਸੰਗਤਾਂ ਇਸ ਦਾ ਉਚਾਰਨ ਕਰਦੀਆਂ ਨੇ ਚਲਾਈ ਹੇ। ਇਸ ਦਾ ਉਚਾਰਨ ਕਰ ਦਿੰਦੀਆਂ ਨੇ ਚਲਾਈ ਹੇ। ਚਲਾਈ ਹੇ ਨਹੀਂ ਕਰਨਾ, ਬਿਹਾਰੀ ਨਹੀਂ ਲਗਾਉਣੀ ਈੜੀ ਨੂੰ, ਚਲਾਈ ਹੇ ਉਚਾਰਨ ਕਰ ਦਿੰਦੀਆਂ ਨੇ। ਚਲਾਈ ਹੇ ਬਿਲਕੁਲ ਨਹੀਂ ਕਰਨਾ, ਚਲਾਏ ਹੇ ਕਰਨਾ ਹੈ। ਚਲਾਏ ਹੇ, ਚੱਚਾ, ਲੱਲੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਹਾਹੇ ਨੂੰ ਸਿਹਾਰੀ। ਚਲਾਏ ਹੇ ਵੀ ਸ਼ੁੱਧ ਉਚਾਰਨ ਹੈ। ਕਈ ਇਸ ਦਾ ਉਚਾਰਨ ਚਲਾਏ ਹੇ ਵੀ ਕਰ ਦਿੰਦੇ ਨੇ, ਪਰ ਇਸ ਦਾ ਉਚਾਰਨ ਚਲਾਏ ਹੇ ਕਰਨਾ, ਇਕੱਠਾ ਹੀ ਬੋਲਣਾ ਹੈ। ਚਲਾਏ ਹੇ ਸ਼ੁੱਧ ਉਚਾਰਨ ਹੈ, ਨਾ ਕਿ ਚਲਾਈ ਹੇ, ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ, ਇਸ ਦਾ ਵੀ ਜ਼ਿਆਦਾਤਰ ਸੰਗਤਾਂ ਨੂੰ ਉਚਾਰਨ ਨਹੀਂ ਕਰਨਾ ਆਉਂਦਾ, ਕਿਉਂਕਿ ਗੁਰਬਾਣੀ ਦੀ ਸੰਥਿਆ ਨਹੀਂ ਲਈ ਹੁੰਦੀ। ਰਾਰਾ ਮੁਕਤਾ, ਹਾਹਾ ਮੁਕਤਾ, ਹਾਹੇ ਨੂੰ ਔਂਕੜ। ਰਾਰਾ ਮੁਕਤਾ, ਹਾਹਾ ਮੁਕਤਾ, ਰਹ, ਹਾਹੇ ਨੂੰ ਔਂਕੜ ਹੋ, ਰਹੋ, ਰਹੋ ਇਸ ਦਾ ਸ਼ੁੱਧ ਉਚਾਰਨ ਹੈ। ਰਾਰਾ ਮੁਕਤਾ ਰ, ਹਾਹਾ ਮੁਕਤਾ ਹ, ਰਹ, ਹਾਹੇ ਨੂੰ ਔਂਕੜ ਹੋ, ਰਹੋ, ਰਹੋ ਇਸ ਦਾ ਉਚਾਰਨ ਕਰਨਾ ਹੈ। ਪਰ ਸੰਗਤਾਂ ਉਚਾਰਨ ਕਰ ਦਿੰਦੀਆਂ ਨੇ ਰਹੋ। ਰਹੋ ਉਚਾਰਨ ਨਹੀਂ ਕਰਨਾ, ਰਹੋ ਗਲਤ ਉਚਾਰਨ ਹੈ। ਰਹੋ ਉਚਾਰਨ ਨਹੀਂ ਕਰਨਾ, ਇੱਥੇ ਹਾਹੇ ਨੂੰ ਹੋੜਾ ਨਹੀਂ ਲਗਾਉਣਾ, ਰਹੋ ਉਚਾਰਨ ਕਰਨਾ ਹੈ। ਰਾਰਾ ਮੁਕਤਾ ਰ, ਹਾਹਾ ਮੁਕਤਾ ਹ, ਹਾਹੇ ਨੂੰ ਔਂਕੜ ਹੋ, ਰਹੋ, ਰਹੋ ਉਚਾਰਨ ਕਰਨਾ ਹੈ, ਨਾ ਕਿ ਰਹੋ ਰਹੋ, ਗਲਤ ਉਚਾਰਨ ਹੈ। ਅਗਲਾ ਜੋ ਸ਼ਬਦ ਹੈ ਕੱਕਾ ਮੁਕਤਾ, ਚੱਚੇ ਨੂੰ ਬਿਹਾਰੀ, ਜੋ ਬਿਹਾਰੀ ਤੋਂ ਬਾਅਦ ਇੱਥੇ ਬਿੰਦੀ ਲੱਗੀ ਹੋਈ ਹੈ, ਇਸ ਦਾ ਉਚਾਰਨ ਹੈ ਕੱਚੀ। ਕੱਚੀ ਕਰਨਾ ਹੈ, ਚੱਚੇ ਨੂੰ ਬਿਹਾਰੀ ਉੱਤੇ ਬਿੰਦੀ, ਚੀ, ਕੱਚੀ ਉਚਾਰਨ ਕਰਨਾ ਹੈ। ਚੱਚੇ ਨੂੰ ਬਿਹਾਰੀ ਅਗਰ ਲਾਵਾਂਗੇ ਬਿਨਾਂ ਬਿੰਦੀ, ਚੱਚੇ ਨੂੰ ਬਿਹਾਰੀ ਚੀ, ਉੱਤੇ ਬਿੰਦੀ ਲੱਗੀ ਚੀ, ਕੱਚੀ। ਇੱਥੇ ਥੋੜ੍ਹੀ ਜਿਹੀ ਆਵਾਜ਼ ਨੱਕ ਵਿੱਚੋਂ ਦੇਣੀ ਹੈ, ਕੱਚੀ। ਸਤਿਗੁਰ ਬਿਨਾ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰ ਬਾਝੋ। ਸੋ ਗੁਰਬਾਣੀ ਦੇ ਵਿੱਚ ਸਮਝਾਇਆ ਗਿਆ ਹੈ ਕਿ ਸਤਿਗੁਰੂ ਤੋਂ ਬਿਨਾਂ ਜਿੰਨੀ ਵੀ ਹੋਰ ਬਾਣੀ ਹੈ, ਉਹ ਬਾਣੀ ਸਾਰੀ ਹੀ ਕੱਚੀ ਬਾਣੀ ਹੈ। ਇੱਥੇ ਇੱਕ ਵਾਰ ਤਾਂ ਕੱਚੀ ਆਏਗਾ, ਅਗਰ ਦੂਜੀ ਪੌੜੀ ਦੇ ਵਿੱਚ ਕੱਕਾ ਚੱਚੇ ਨੂੰ ਬਿਹਾਰੀ ਉੱਤੇ ਬਿੰਦੀ ਲੱਗੀ ਹੋਈ ਹੋਵੇਗੀ, ਕੱਚੀ, ਕੱਚੀ ਆਖਣਾ ਹੈ। ਪਰ ਇਸ ਦਾ ਵੀ ਸੰਗਤਾਂ ਕੱਚੀ ਹੀ ਬੋਲੀ ਜਾਂਦੀਆਂ ਨੇ, ਬਿਨਾਂ ਬਿੰਦੀ ਤੋਂ ਹੀ ਉਚਾਰਨ ਕਰ ਦਿੰਦੀਆਂ ਨੇ। ਬਿਨਾਂ ਬਿੰਦੀ ਤੋਂ ਉਚਾਰਨ ਕਰਾਂਗੇ ਤਾਂ ਗਲਤ ਉਚਾਰਨ ਹੋਵੇਗਾ। ਬਿਨਾਂ ਬਿੰਦੀ ਤੋਂ ਉਚਾਰਨ ਨਹੀਂ ਕਰਨਾ। ਇੱਥੇ ਕੱਕਾ ਚੱਚੇ ਨੂੰ ਬਿਹਾਰੀ ਤੋਂ ਬਾਅਦ ਬਿੰਦੀ ਲੱਗੀ ਹੈ, ਕੱਚੀ। ਇਸ ਦਾ ਉਚਾਰਨ ਫਿਰ ਦੱਸ ਦਈਏ, ਚੱਚੇ ਨੂੰ ਬਿਹਾਰੀ ਚੀ ਹੁੰਦਾ ਹੈ, ਚੱਚੇ ਨੂੰ ਬਿਹਾਰੀ ਚੀ। ਅਗਰ ਉੱਤੇ ਬਿੰਦੀ ਲਗਾ ਦਈਏ, ਫਿਰ ਬਣੇਗਾ ਕੱਚੀ। ਚੱਚੇ ਨੂੰ ਬਿਹਾਰੀ ਉੱਤੇ ਬਿੰਦੀ ਚੀ, ਕੱਚੀ। ਕੱਚੀ ਬੋਲਣਾ ਹੈ, ਨਾ ਕਿ ਕੱਚੀ ਬੋਲਣਾ। ਕੱਚੀ ਬੋਲਾਂਗੇ ਤਾਂ ਗਲਤ ਉਚਾਰਨ ਹੈ, ਕੱਚੀ। ਕੱਕੀ। ਸੋ ਇੱਥੇ ਕੱਕਾ ਚੱਚੇ ਨੂੰ ਬਿਹਾਰੀ ਉੱਤੇ ਬਿੰਦੀ, ਕੱਚੀ ਹੀ ਆਖਣਾ, ਕੱਚੀ। ਥੋੜ੍ਹੀ ਜਿਹੀ ਆਵਾਜ਼ ਨੱਕ ਵਿੱਚੋਂ ਦੇਣੀ ਹੈ, ਕੱਚੀ, ਪਰ ਬਿਨਾਂ ਬਿੰਦੀ ਤੋਂ ਕੱਚੀ ਨਹੀਂ ਆਖਣਾ, ਕਿਉਂਕਿ ਇੱਥੇ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਤਾਂ ਕੱਕਾ ਚੱਚੇ ਨੂੰ ਬਿਹਾਰੀ ਹੀ ਲੱਗੀ ਹੋਈ ਹੋਵੇਗੀ, ਕੱਚੀ, ਪਰ ਤੀਜੀ ਪੰਕਤੀ ਦੇ ਵਿੱਚ ਕੱਕਾ ਚੱਚੇ ਨੂੰ ਬਿਹਾਰੀ ਉੱਤੇ ਬਿੰਦੀ, ਕੱਚੀਂ ਲਿਖਿਆ ਹੋਏਗਾ। ਸੋ ਇੱਥੇ ਸੰਗਤਾਂ ਨੇ ਧਿਆਨ ਦੇਣਾ ਹੈ, ਜਦੋਂ ਬਿੰਦੀ ਲੱਗੀ ਹੈ ਤਾਂ ਬਿੰਦੀ ਦੀ ਆਵਾਜ਼ ਪੂਰੀ ਦੇਣੀ ਹੈ, ਕੱਚੀ ਆਖਣਾ ਹੈ, ਨਾ ਕਿ ਕੱਚੀ। ਸੋ ਇਹ ਸਨ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦ, ਜਿਨ੍ਹਾਂ ਨੂੰ ਉਚਾਰਨ ਕਰਨ ਲੱਗਿਆ ਜ਼ਿਆਦਾਤਰ ਸੰਗਤਾਂ ਗਲਤ ਹੀ ਉਚਾਰਨ ਕਰਦੀਆਂ ਨੇ। ਲਿਵੈ ਦਾ ਉਚਾਰਨ ਲੀਵੇ ਕਰ ਦਿੰਦੀਆਂ ਨੇ। ਪਿਆਰੇ ਹੋ, ਹਾਹੇ ਨੂੰ ਹੋੜਾ ਲੱਗਿਆ ਹੈ, ਪਿਆਰਿਓ ਗਲਤ ਉਚਾਰਨ ਹੈ। ਅਕਥ ਮੁਕਤਾ ਨਹੀਂ ਬੋਲਣਾ, ਅਕਥ ਬੋਲਣਾ ਹੈ ਅਧਕ ਲਗਾ ਕੇ। ਮੰਨਿਆ ਸਿਹਾਰੀ ਨਾਲ ਹੀ ਬੋਲਣਾ ਹੈ, ਮੰਨਿਆ, ਐੜੇ ਨੂੰ ਦੁਲਾਵਾਂ, ਮੰਨੀਏ, ਈੜੀ ਨੂੰ ਲਾਵਾਂ, ਗਲਤ ਉਚਾਰਨ ਹੈ। ਪਾਈਆ, ਪੱਪੇ ਨੂੰ ਕੰਨਾ ਪਾ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਕੰਨਾ ਆ, ਪਾਈਆ ਬੋਲਣਾ, ਪਾਇਆ ਗਲਤ ਉਚਾਰਨ ਹੈ। ਕੀਚੈ, ਚੱਚੇ ਨੂੰ ਦੁਲਾਵਾਂ ਚੈ ਬੋਲਣਾ, ਕੀਚੇ ਲਾਵਾਂ ਗਲਤ ਉਚਾਰਨ ਹੈ। ਤੂਹੈ ਬੋਲਣਾ ਹੈ, ਤੁਹੇ ਗਲਤ ਉਚਾਰਨ ਹੋਵੇਗਾ। ਚਲਾਹੇ ਬੋਲਣਾ ਹੈ, ਚਲਾਈਹੇ ਗਲਤ ਉਚਾਰਨ ਹੈ। ਰਹੋ ਬੋਲਣਾ, ਰਹੋ, ਰਹੋ ਗਲਤ ਉਚਾਰਨ ਹੈ। ਕੱਚੀ ਬੋਲਣਾ ਹੈ, ਨਾ ਕਿ ਬਿਨਾਂ ਬਿੰਦੀ ਤੋਂ ਕੱਚੀ। ਸੋ ਇਹ ਸਨ ਅਨੰਦ ਸਾਹਿਬ ਜੀ ਦੀ ਬਾਣੀ ਦੇ ਕੁਝ ਸ਼ਬਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।